ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਰਾਮੂ ਵਾਲਾ ਨਵਾਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਪਿੰਡ। ਇੱਕ ਸਾਈਡ ਤੇ ਬੁੱਟਰ ਰਹਿ ਜਾਂਦਾ ਜੀ, ਦੂਜੀ ਸਾਈਡ ਤੇ ਚੜੈਕ ਰਹਿ ਜਾਂਦਾ। ਜਿਹੜੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ ਜੀ, ਬਾਈ ਦੇ ਘਰੇਲੂ ਹੀ ਪਸ਼ੂ ਆ ਜੀ ਤੇ ਦੋਨੇ ਹੀ ਗਰਮੀਆਂ ਦੇ ਤੋਹਫੇ ਆ। ਇੱਕ ਤਾਂ ਪਿਓਰ ਗਿਰ ਆ ਜੀ ਤੇ ਇੱਕ ਜਰਸੀ ਹੀਫਰ ਆ, ਜਿਹਦੀ ਤੁਹਾਨੂੰ ਡਿਟੇਲ ਮੈਂ ਹੀ ਦੇਵਾਂਗਾ ਜੀ। ਜਿਹੜੀ ਮੇਰੇ ਦੁਆਰਾ ਡਿਟੇਲ ਦੱਸੀ ਜਾਊਗੀ ਜੀ, ਉਹ ਮਾਲਕ ਦੁਆਰਾ ਦੱਸੀ ਗਈ ਹੋਊਗੀ ਜੀ। ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਇੱਕ ਨੰਬਰ ਤੋਂ ਸ਼ੁਰੂ ਕਰਦੇ ਬਾਈ ਜੀ, ਨਾਲ ਦੀ ਨਾਲ ਤੋਰ ਕੇ ਦਿਖਾ ਦਿਓ ਜੀ। ਸੂਆ ਤੀਜਾ ਸੂੰਦੀ ਆ ਜੀ। ਡੇਟ ਮੁਤਾਬਕ ਬਾਈ ਦੱਸਦਾ ਕਿ ਹਜੇ ਦਸ ਦਿਨ ਪਏ ਆ ਜੀ। ਠੰਡੀ ਸੀਲ ਦੀ, ਥਣਾਂ ਦੀ, ਭਾਰ ਪਿੱਛੇ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ। ਸਿੰਗ ਤਾਂ ਹੈਗੇ ਜ਼ਰੂਰ ਜ਼ਰੂਰ, ਪਰ ਬਾਈ ਕਹਿੰਦਾ ਭੋਰਾ ਨਹੀਂ ਮਾਰਦੀ, ਆਪਣੀ ਗਾਰੰਟੀ ਆ, ਫੁੱਲ ਠੰਡੀ ਸੀਲ ਆ ਜੀ। ਦੁੱਧ ਬਾਈ ਦੱਸਦਾ ਸੋਲਾਂ ਸਤਾਰਾਂ ਕਿਲੋ ਪਿਛਲੇ ਸੂਏ ਦਾ ਦਿੱਤਾ ਹੋਇਆ ਜੀ। ਅੱਠ ਫੈਟ ਦਾ ਦੁੱਧ ਹੁੰਦਾ। ਇੱਧਰ ਨੂੰ ਲੈ ਚੱਲਿਓ ਜੀ। ਅੱਠ ਫੈਟ ਦਾ ਦੁੱਧ ਆ ਜੀ। ਠੰਡੀ ਸੀਲ, ਐਨ ਜਮਾ ਚਿੱਟਾ ਹੋਊਗਾ ਮੱਝਾਂ ਵਰਗਾ। ਬਾਕੀ ਜੇ ਕੱਦ ਵਜਨ ਦੀ ਗੱਲ ਕਰਗੇ ਤਾਂ ਫੁੱਲ ਚੰਗਾ ਕੱਦ ਆ, ਚੰਗਾ ਵਜਨ ਆ ਜੀ। ਤਿਆਰੀ ਸੋਹਣੀ ਕਰਦੀ ਆਉਂਦੀ ਆ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਬੰਨ੍ਹ ਲਿਓ ਜੀ। ਚਾਰ ਹੀ ਥਣ ਆ, ਫੋੜ ਸ਼ਾਂਕ ਭੋਰਾ ਵੀ ਨਹੀਂ। ਜਿਹੜਾ ਇਹਦੇ ਸੀਮਨ ਲੱਗਿਆ ਉਹ ਵੀ ਗਿਰ ਦਾ ਲੱਗਿਆ, ਜਿਹਦਾ ਤੁਹਾਨੂੰ ਪ੍ਰੋਪਰ ਰਿਕਾਰਡ ਬਾਈ ਕੋਲੋਂ ਮਿਲ ਜੂਗਾ ਜੀ। ਬਾਕੀ ਚੰਗੀ ਆ ਵੈੜ ਵੀਰੇ, ਜਿਨ੍ਹਾਂ ਨੇ ਸਿੰਗਲ ਪਸ਼ੂ ਰੱਖਣਾ, ਐਨ ਮੱਝਾਂ ਵਰਗਾ ਅੱਠ ਫੈਟ ਦਾ ਦੁੱਧ ਹੋਊਗਾ ਚਿੱਟਾ। ਠੰਡੀ ਸੀਲ ਦੀ, ਭਾਰ ਪਿੱਛੇ ਦੀ, ਥਣਾਂ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ। ਡਿਮਾਂਡ ਇਹਦੀ ਫੋਨ ਤੇ ਰਹਿਣ ਵਾਲੀ ਹੈ ਜੀ। ਜਿਹਨੂੰ ਪਸੰਦ ਆਊਗੀ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਦੋ ਨੰਬਰ ਬਾਈ ਕੋਲ ਜਰਸੀ ਹੀਫਰ ਵੱਛੀ ਆ ਜੀ, ਪੰਜਾਹ ਜ਼ੀਰੋ ਬਾਹਠ ਦੀ, ਜਾਤ ਬਰੀਡ ਦਾ ਅੰਤ ਕੋਈ ਨਹੀਂ ਜੀ। ਇੱਕ ਦੰਦ ਬਾਈ ਦੱਸਦਾ ਕਿ ਇਹਨੇ ਸੱਟਤਾ ਗਾ ਜੀ। ਬਾਕੀ ਝੋਲੀ ਤੁਹਾਨੂੰ ਦਿਖਾ ਦਿੰਨੇ ਆ ਜੀ। ਭੋਰਾ ਫੋੜ ਛਾਂਗ ਨਹੀਂ, ਚਾਰ ਹੀ ਥਣ ਆ। ਹਾਈਟ ਤੁਸੀਂ ਲਾ ਲਓ ਗਾਂ ਦੇ ਬਰੋਬਰ ਹੀ ਜਾਂਦੀ ਆ, ਥੋੜੀ ਨੀਵੀਂ, ਹਜੇ ਬੱਚਾ ਹੀ ਆ। ਬਰੀਡ ਪੂਰੀ ਚੰਗੀ ਆ ਜੀ। ਜਿਹੋ ਜਿਹਾ ਮਰਜ਼ੀ ਸੀਮਨ ਲਵਾ ਲਿਓ ਜਰਸੀ ਦਾ, ਉਹੋ ਜਿਹਾ ਹੀ ਬੱਚਾ ਲੈ ਲਓਗੇ, ਕਿਉਂਕਿ ਆਪ ਦੀ ਕੁਆਲਿਟੀ ਕਰਮ ਵਾਲੀ ਦੀ ਬਹੁਤ ਜ਼ਿਆਦਾ। ਇਹਦੀ ਵੀ ਡਿਮਾਂਡ ਫੋਨ ਤੇ ਰਹਿਣ ਵਾਲੀ ਹੈ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।